Samana ਦੇ ਪਿੰਡ ਰਾਜਲਾ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਹੈ, ਜਿਸ ਦੇ ਵਿੱਚ ਦੋਹਾਂ ਪਾਰਟੀਆਂ ਨੂੰ ਸੱਟਾਂ ਲੱਗੀਆਂ, ਲੇਕਿਨ ਇੱਕ ਪਾਰਟੀ ਦਾ ਕਹਿਣਾ ਹੈ ਕਿ ਸਾਡੇ ਉੱਤੇ ਫਾਇਰਿੰਗ ਕੀਤੀ ਗਈ ਹੈ, ਲੇਕਿਨ ਪਰਮਾਤਮਾ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਫਾਇਰਿੰਗ ਦੀ ਵੀਡੀਓ ਵਾਇਰਲ ਹੋਈ ਹੈ। ਔਰ ਦੂਜੀ ਪਾਰਟੀ ਨਾਲ ਗੱਲਬਾਤ ਕੀਤੀ ਗਈ ਤੋਂ ਜਿਹੜੇ ਦਾਖਲ ਹੈ, ਜਿਹੜੇ ਕਾਗਜ਼ ਹੈ, ਜਿਨ੍ਹਾਂ ਕੇ ਨਾਮ ਕਾਗਜ਼ਾਤ ਹੈ, ਜਿਹੜੇ ਕਹਿੰਦੇ ਸਾਡੇ ਨਾਮ ਇੰਤਕਾਲ ਹੈ, ਰਜਿਸਟਰੀ ਸਾਡੇ ਨਾਮ ਹੈ। ਗਿਰਦਾਵਰੀ ਦੇ ਲਈ ਅੱਜ ਤਹਿਸੀਲਦਾਰ ਸਮਾਣਾ ਤੇ ਕਾਨਗੋ ਪਟਵਾਰੀ ਉੱਥੇ ਗਏ ਸੀ। ਉਸ ਦੇ ਬਾਅਦ ਦੂਜੀ ਧਿਰ ਨੇ ਉਹਨਾਂ ਨੇ ਆਰੋਪ ਲਾਇਆ ਕਿ ਦੂਜੀ ਜਿਹੜੇ ਮਾਲਿਕ ਹੈ ਵੀ ਕੋਈ ਦੂਜੀ ਪਾਰਟੀ ਵੱਲੋਂ ਇੱਕ ਸੌ ਵੀਹ ਪੱਚੀ ਮੁੰਡੇ ਬੁਲਾਏ ਗਏ, ਉਸਕੇ ਬਾਅਦ ਸਾਡੇ ਤੇ ਹਮਲਾ ਕੀਤਾ ਗਿਆ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਦੂਜੀ ਪਾਰਟੀ ਕੋਲ ਹਥਿਆਰ ਵੀ ਸੀ। ਇਹ ਸ- ਸਾਰੇ ਆਰੋਪ ਝੂਠੇ ਹੈ, ਕੋਈ ਸਾਨੇ ਗੋਲੀ ਨਹੀਂ ਚਲਾਈ। ਹੁਣ ਸਾਰਾ ਜਾਂਚ ਦਾ ਵਿਸ਼ਾ ਹੈ। ਸਦਰ ਪੁਲਿਸ ਸਮਾਣਾ ਦੇ ਅਧਿਕਾਰੀ ਜਿਹੜੇ ਇੰਚਾਰਜ ਨੇ ਸਦਰ ਦੇ ਅਵਤਾਰ ਸਿੰਘ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਸਾਰੀ ਤਹਿਕੀਕਾਤ ਕਰ ਰਹੇ ਹਾਂ, ਵੀਡੀਓ ਵਾਇਰਲ ਹੋਈ ਉਹ ਵੀ ਦੇਖ ਰਹੇ ਹਾਂ। ਔਰ ਇਸ ਤੋਂ ਪਹਿਲਾਂ ਜਿਸ ਟਾਈਮ ਨਿਸ਼ਾਨਦੇਹੀ ਜਾਂ ਗਿਰਦਾਵਰੀ ਦੇ ਲਈ ਅਧਿਕਾਰੀ ਪਹੁੰਚੇ ਤਾਂ ਨਾ ਤਾਂ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਜਾਣਕਾਰੀ ਦਿੱਤੀ ਗਈ ਸੀ, ਨਾ ਦੋਨੋਂ ਪਾਰਟੀਆਂ ਵੱਲੋਂ ਦਿੱਤੀ ਗਈ। ਇਸ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਜ਼ਖਮੀ ਵਿਅਕਤੀ ਸਮਾਣਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਪਿਤਾ ਦਾ ਨਾਮ?
ਅਰਸ਼ਪ੍ਰੀਤ ਸਿੰਘ ਜੀ, ਸਰਦਾਰ ਪਲਵਿੰਦਰ ਸਿੰਘ ਜੀ।
ਅੱਛਾ, ਕਿਹੜੇ ਪਿੰਡ ਰਹਿਣ ਵਾਲੇ ਹੋ?
ਰਾਜਲਾ ਜੀ। ਸਰ, ਪੈਲੀ ਦੇ ਰੌਲੇ ਤੇ ਪੈਲੀ ਦਾ ਰੌਲਾ ਸੀ।
ਹੂੰ
ਹਾਂਜੀ, ਤੇ ਤੇ ਆਹ ਅਸਲੇ ਨਾਲ ਸਾਡੇ ਤੇ ਵੀ ਫਾਇਰਿੰਗ ਹੋਈ ਹੈ ਜੀ। ਹਾਂਜੀ ਹਾਂ, ਤਹਿਸੀਲਦਾਰ ਸੀ ਤੇ ਪਟਵਾਰੀ ਸੀ ਮੌਕੇ ਤੇ।
ਹੂੰ
ਸਾਰੇ ਜਾਂਚ ਪੜਤਾਲ ਕਰਕੇ ਜਦੋਂ ਗਏ ਨੇ ਨਾ ਜੀ, ਉਸ ਤੋਂ ਬਾਅਦ ਸਾਡਾ ਆਹ ਜੋ ਵੀ ਇਹਨਾਂ ਫਾਇਰਿੰਗ ਕੀਤੀ ਗਈ ਹੈ ਜੀ।
ਹੂੰ ਉਹਨਾਂ ਲੋਕਾਂ ਦੂਜੀ ਪਾਰਟੀ ਵੱਲੋਂ
ਹਾਂਜੀ, ਦੂਜੀ ਪਾਰਟੀ ਵੱਲੋਂ। ਹਾਂਜੀ, ਸਿੱਧਾ ਮਾਰੇ ਸਰ ਸਾਡੇ।
ਲੱਗੇ ਕਿਸੇ ਦੇ?
ਬਚਾਅ ਰਹਿ ਗਿਆ ਸਰ।
ਹੂੰ ਕਿੰਨੇ ਫਾਇਰ ਕੀਤੇ?
ਤਿੰਨ ਜੀ।
ਤੇ ਨਹੀਂ, ਤੁਸੀਂ ਉਹਨਾਂ ਦਾ ਖੋਇਆ ਫਿਰ?
ਅਸਲਾ ਸਰ ਉਹਨਾਂ ਨੂੰ ਪਤਾ ਹੋਵੇ ਨਾ। ਆਹੀ ਤੇ ਸਰ ਖੋਇਆ ਜੀ ਸਾਡੇ। ਹਾਂ, ਸਾਡੇ ਕੋਲ ਸਾਰੀਆਂ ਵੀਡੀਓ ਨੇ, ਪ੍ਰੂਫ ਨੇ ਸਾਡੇ ਕੋਲ ਚਲਾਉਂਦੇ ਦੀਆਂ ਉਹਨਾਂ ਦੀਆਂ ਤੇ ਅਸੀਂ ਖੋਂਦੇ ਦੀਆਂ ਜੀ। ਇਹ ਕੋਈ ਸਰ ਸਾਢੇ ਬਾਰਾਂ ਇੱਕ ਵਜੇ ਜੀ।
ਕਿੰਨੇ ਬੰਦੇ ਸੀ ਉਹ ਦੂਜੀ ਪਾਰਟੀ?
ਪੈਂਤੀ ਚਾਲੀ ਜੀ। ਸੱਤ ਕਨਾਲਾਂ ਜੀ।
ਤੇ ਇਨ ਇੰਤਕਾਲ ਕਿਹਦੇ ਨਾਮ ਹੈ ਜ਼ਮੀਨ ਦਾ?
ਤਾਇਆ ਜੀ ਨਾਂ ਜੀ। ਮਤਲਬ ਸਾਂਝੀ ਖੇਵਟ ਹੈ ਸਰ, ਸਾਰੇ ਭਰਾਵਾਂ ਦੇ ਨਾਂ ਹੀ ਹੈ ਜੀ, ਕੋਈ ਇੱਕ ਦੇ ਨਹੀਂ ਹੈਗੀ, ਸਾਰੇ ਸਾਂਝੀ ਖੇਵਟ ਹੈ।
ਹੂੰ
ਹਾਂਜੀ, ਇਸ ਟਾਈਮ ਕਬਜ਼ਾ ਸਰ ਕਿਸੇ ਦਾ ਨਹੀਂ, ਕਿਸੇ ਦਾ ਨਹੀਂ, ਸਾਡਾ ਸੀ, ਮਤਲਬ ਅਸੀਂ ਵਾਰੇ ਸੀ।
ਹੂੰ ਉਹ ਦੂਜੀ ਪਾਰਟੀ ਕਹਿੰਦੇ ਸਰ ਤਿੰਨ ਵਾਰ ਤਾਂ ਅਸੀਂ ਬਿਜਾਈ ਕਰ ਰਹੇ ਹਾਂ ਇੱਥੇ।
ਨਹੀਂ, ਉਹ ਤਾਂ ਜੋ ਮਰਜ਼ੀ ਕਹੀ ਜਾਣੀ।
ਠੀਕ ਹੈ।
ਹਾਂਜੀ।
ਇਹ ਆਪਾਂ ਜ਼ਮੀਨ ਲਈ ਹੋਈ ਜੀ ਤਕਰੀਬਨ ਕੋਈ ਇਹ ਸਵਾ ਸਾਲ ਪਹਿਲਾਂ, ਅਤੇ ਉਹਦੀ ਅੱਜ ਗਰਦੌਰੀ ਵਾਸਤੇ ਅਫਸਰ ਆਏ ਸੀਗੇ, ਮਤਲਬ ਤਹਿਸੀਲਦਾਰ ਸਾਹਿਬ, ਉਹਨਾਂ ਦੇ ਰੀਡਰ ਅਤੇ ਪਟਵਾਰੀ ਸਾਹਿਬ, ਅਤੇ ਮੌਕਾ ਮਤਲਬ ਵੇਖਣ ਵਾਸਤੇ ਕਬਜ਼ਾ ਹੈ ਨਾ ਜੀ। ਆਪਣੇ ਉੱਥੇ ਮੌਜੂਦਾ ਸਰਪੰਚ ਸੀਗੇ ਅਤੇ ਆਪਣੇ ਲੰਬੜਦਾਰ ਸੀਗੇ ਜੀ, ਅਤੇ ਉਹ ਸਾਰੇ ਉੱਥੇ ਸੀ, ਉਹਨਾਂ ਦੇ ਸਾਈਨ ਵੀ ਹੋਏ ਨੇ ਅਤੇ ਉਹਨਾਂ ਦੀ ਮੌਜੂਦਗੀ 'ਚ। ਅਤੇ ਇਹਨਾਂ ਨੇ ਫਿਰ ਮਤਲਬ ਸਾਡੀ ਜ਼ਮੀਨ ਦੇ ਵਿੱਚ ਧੱਕੇ ਨਾਲ ਵੜ ਕੇ ਘੱਟ ਤੋਂ ਘੱਟ ਇੱਕ ਸੌ ਵੀਹ ਪੱਚੀ ਬੰਦੇ ਸੀਗੇ ਜੀ, ਮੁੰਡੇ, ਕਿਰਪਾਨਾਂ ਨਾਲ ਹਮਲਾ ਕੀਤਾ, ਠੀਕ ਹੈ ਜੀ, ਪਿਸਤੌਲ ਗੋਲੀਆਂ ਚਲਾਈਆਂ ਨੇ ਇਹਨਾਂ ਨੇ ਜੀ ਉੱਥੇ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੇਰੇ ਇੱਥੇ ਸੱਟ ਵੱਜੀ, ਮੇਰੇ ਭਰਾ ਸੱਟ ਵੱਜੀ, ਉਹ ਆ ਰਿਹਾ ਜੀ ਪਿੱਛੇ।
ਤੇਰਾ
ਫਾਦਰ ਸਾਹਿਬ ਦੇ ਵੱਜੀ ਨੇ ਜੀ, ਉਹ ਫਾਦਰ ਸਾਹਿਬ ਆ ਨਾਲ ਵਾਲੇ ਬੈੱਡ ਤੇ ਨੇ ਜੀ, ਪੱਟੀ ਹੋਈ ਹੈ ਨਹੀਂ।
ਉਹਦੇ
ਫਾਇਰਿੰਗ ਤੇ ਉਹ ਫਿਰ ਐ ਐਂ ਜੀ, ਹੁਣ ਅਸੀਂ ਸੀਗੇ ਤਿੰਨ ਬੰਦੇ ਜੀ, ਤੇ ਉਹ ਬੰਦੇ ਨੇ ਇਕੱਲੇ ਨੂੰ ਫੜ ਲਿਆ ਉਹਨੇ ਚਾਲੀ ਪੰਜਾਹ ਬੰਦਿਆਂ ਨੇ, ਤੇ ਐਵੇਂ ਐਵੇਂ ਕਰਕੇ ਮਤਲਬ ਫਿਰ ਤਾਂ ਕਰਕੇ ਅਸੀਂ ਕੋਈ ਫਾਇਰਿੰਗ, ਸਾਡੇ ਕੋਲ ਤਾਂ ਡੰਡਾ ਹੀ ਨਹੀਂ ਆਇਆ ਕੋਈ ਜੀ।
ਠੀਕ
ਸਾਡੇ ਕੋਲ ਕੋਈ ਸਾਬਤ ਕਰਦਾ ਸਾਡੇ ਕੋਲ ਡੰਡਾ ਵੀ ਹੋਵੇ, ਕਿਰਪਾਨ ਤੇ ਬੜੀ ਦੂਰ ਦੀ ਗੱਲ ਹੈ ਜੀ।
ਠੀਕ, ਓਕੇ।
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਸਾਰਿਆਂ ਦੀਆਂ, ਤੇ ਇੱਕ ਸੌ ਵੀਹ ਪੱਚੀ ਬੰਦੇ ਸੀਗੇ।
ਬਸ।
ਧੱਕੇ ਨਾਲ ਸਾਡੀ ਜ਼ਮੀਨ ਦੇ ਵਿੱਚ ਵੜ ਕੇ ਸਾਨੂੰ ਉਹਨਾਂ ਨੇ ਕੁੱਟਿਆ ਜੀ।
ਜ਼ਮੀਨ ਕਿਹਦੇ ਨਾਮ, ਇੰਤਕਾਲ ਕਿਹਦੇ ਨਾਮ ਹੈ?
ਸਾਡੀ ਭਾਬੀ ਦੇ ਨਾਮ ਤੇ ਜੀ, ਇੰਤਕਾਲ ਵੀ ਉਹਨਾਂ ਦੇ ਨਾਮ ਤੇ ਜੀ।
ਹੂੰ
ਠੀਕ ਹੈ। ਅੱਜ ਗਰਦੌਰੀ ਵਾਸਤੇ ਅਫਸਰ ਆਏ ਸੀਗੇ ਜੀ।
ਠੀਕ।
ਠੀਕ ਹੈ। ਅਫਸਰਾਂ ਨੂੰ ਮਾੜਾ ਚੰਗਾ ਬੋਲਿਆ ਜੀ, ਰੀਡਰ ਦੇ ਰੀ- ਰੀਡਰ ਦੀ ਤੇ ਮੌਜੂਦਗੀ ਦੇ ਵਿੱਚ ਇਹ ਹੋਇਆ ਜੀ।
ਅੱਜ ਕੀ ਹੋਇਆ ਖੇਤ 'ਚ?
ਅਸੀਂ ਖੇਤ ਵਾਸਤੇ ਤਹਿਸੀਲਦਾਰ ਸਾਹਿਬ ਬੁਲਾਇਆ ਸੀ, ਗਰਦੌਰੀ ਵਾਸਤੇ ਆਪਾਂ ਭਰਿਆ ਸੀ ਜੀ ਆਪਣਾ ਉਹ ਗਰਦੌਰੀ ਵਾਸਤੇ ਪਕਾ- ਭਰੇ ਸੀ, ਫੀਸ ਭਰੀ ਸੀ, ਵੇਖ ਮੌਕੇ ਵੇਖਣ ਗਿਆ ਸੀ।
ਹੂੰ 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 ਹੂੰ
ਉਹਨਾਂ ਗਵਾਹੀਆਂ ਨੰਬਰਦਾਰ ਸ- ਸਰਪੰਚ ਸਾਰੇ ਬੁਲਾਏ ਸੀ, ਸਾਰੇ ਗਵਾਹੀਆਂ ਪਾ ਲਈ ਸਾਡੀਆਂ।
ਹੂੰ
ਉਹਨਾਂ ਨੇ ਬੱਚੇ ਬਾਹਰੋਂ ਬੁਲਾਏ ਸਾਰੇ, ਉਹਨਾਂ ਬੱਚਾ ਪਿੰਡ ਦਾ ਬੰਦਾ ਇੱਕ ਵੀ ਨਹੀਂ ਹੈਗਾ ਜੀ, ਦੋ ਬੰਦੇ ਪਿੰਡ ਦੇ ਜੀ।
ਹੂੰ ਕੀ ਹੋਇਆ ਉੱਥੇ?
ਉੱਥੇ ਵੀ ਇਹਨਾਂ ਨੇ ਜਦੋਂ ਅਸੀਂ ਸਾਰਾ ਤਹਿਸੀਲਦਾਰ ਵੇਖ ਕੇ ਮੌਕੇ ਲੈ ਕੇ ਚਲੇ ਆਏ, ਪਟਵਾਰੀ ਅੱਗੇ ਲਿਖ ਲਓ ਤੁਸੀਂ ਬਿਆਨ, ਗਵਾਹੀਆਂ ਪਾ ਲਓ ਨਾ ਹਾਜ਼ਰੀ ਪਾ ਲਓ ਜੀ।
ਹੂੰ
ਹਾਜ਼ਰੀ ਪਾਉਣ ਲੱਗੇ, ਜਿਹੜੇ ਮੁੰਡੇ ਬਾਹਰੋਂ ਬੁਲਾਏ ਸੀ ਉਹਨਾਂ ਅੱਗੇ ਗੱਲ ਪੈ ਗਈ।
ਨਿਸ਼ਾਨਦੇਹੀ ਕਰਨ ਗਏ ਤੇ ਕਿ ਗਿਰਦਾਵਰੀ ਸੀ? ਨਿਸ਼ਾਨਦੇਹੀ ਕਰਨ ਗਏ ਤੇ?
ਗਰਦੌਰੀ ਦੇਖਣ ਗਏ ਸੀ, ਦੇਖਣ ਗਏ,
ਗਰਦੌਰੀ ਕਰਾਣੀ ਸੀ ਜੀ।
ਗਿਰਦਾਵਰੀ ਕਰਾਣੀ ਸੀ, ਮੌਕਾ ਦੇਖਣੇ ਗਏ ਤਹਿਸੀਲਦਾਰ।
ਮੌਕੇ ਦੇਖਣ ਗਏ ਸੀ ਉਹ ਆ ਵੀ ਕਿ ਪੈਲੀ ਕੌਣ ਬੀਜਦਾ।
ਹੂੰ ਕੌਣ ਬੀਜਦਾ?
ਹਾਂਜੀ, ਉਹਨਾਂ ਕਿਹਾ ਅਸੀਂ ਬੀਜਦੇ ਹਾਂ। ਸਾਰੇ ਪਿੰਡ ਨੇ ਕਿਹਾ ਪੈਲੀ ਇਹ ਬੀਜਦੇ, ਤੀਜੀ ਫਸਲ ਹੈ।
ਤੁਸੀਂ ਬੀਜਦੇ ਹੋ ਤਿੰਨ ਸਾਲ ਤੋਂ?
ਹਾਂਜੀ, ਪਹਿਲਾਂ ਪਹਿਲਾਂ ਕਣਕ ਬੀਜੀ, ਫਿਰ ਜੀਰੀ ਬੀਜੀ, ਜੀਰੀ ਵੱਢ ਕੇ ਪਰਸੋਂ ਕਣਕ ਬੀਜੀ ਅਸੀਂ।
ਤੀਜੀ ਫਸਲ ਹੋਈ ਤੁਹਾਡੀ। ਫਿਰ ਕੀ ਹੋਇਆ?
ਉਹਨਾਂ ਨੇ ਫਿਰ ਮੁੜ ਕਿਰਪਾਨਾਂ ਲੈ ਕੇ ਜਾਵੇ, ਤਹਿਸੀਲਦਾਰ ਸਾਹਿਬ ਮੁੜ ਕੇ ਆ ਗਏ ਸਾਰੇ, ਆਪਣਾ ਕਸ਼ਮੀਰ ਆਪਣਾ ਜਿਹੜਾ ਆਪਣਾ ਸਰਪੰਚ, ਸਾਬਕਾ ਸਰਪੰਚ ਸੁਖਵਿੰਦਰ ਸਰਪੰਚ, ਸਾਰੇ ਮੌਕੇ 'ਤੇ ਸੀਗੇ। ਉਹ ਇਹ ਮੁੰਡਾ ਆਪਣੇ ਕੋਲ ਸੀ ਉਹ।
ਇਹ ਮੁੰਡਾ ਠੀਕ ਅਸਲੀ ਲੱਗੀ ਹੈ।
ਹਾਂਜੀ, ਇਹ ਚਲੇ, ਇਹ ਆਪਣੇ ਕੋਲ ਆਪਣੇ ਨਾਲ ਸੀ ਮੁਖਤਿਆਰ ਸਿੰਘ।
ਚਲੋ, ਇਸ ਇਹਦਾ ਨਾਮ ਕੀ ਹੈ? ਬਸ ਠੀਕ।
ਉੱਥੋਂ ਆ ਕੇ ਮੁੜ ਕੇ ਚਲੇ ਗਏ। ਉਹਨਾਂ ਨੇ ਆ ਕੇ ਫਿਰ ਜਦੋਂ ਕਿਰਪਾਨਾਂ ਸਾਰੇ ਭੱਜ ਕੇ ਪੈ ਗਏ।
ਕੋਈ ਫਾਇਰਿੰਗ ਵੀ ਕਰੀ, ਹਵਾਈ ਫਾਇਰ?
ਫਿਰ ਪਤਾ ਨਹੀਂ ਉਹਨਾਂ ਉਹਨੇ ਕੋਈ ਜੋ ਕੀਤਾ, ਅਸੀਂ ਸਾਨੂੰ ਤਾਂ ਅਸੀਂ ਸਾਨੂੰ ਤਾਂ ਪਤਾ ਹੀ ਲੱਗਾ ਹੋਇਆ ਕੀ ਹੈ ਜੀ ਅਜੇ ਤੱਕ।
ਫਾਇਰਿੰਗ ਵਾਲਾ ਤਾਂ ਉਹਨਾਂ ਨੇ ਕਰਿਆ ਜੀ, ਪਹਿਲਾਂ ਮੌਕਾ ਉਹਨਾਂ ਨੇ ਦਿੱਤਾ ਸਾਨੂੰ ਜੀ। ਸਾਡੇ ਦਾ ਦਿਖਾ ਦੇ ਹਾਲ ਤਾਂ ਦੇਖੋ ਜੀ।
ਉਹਨਾਂ ਨੇ ਹਵਾਈ ਫਾਇਰ ਕੀਤੇ ਦੂਜੇ ਨੇ?
ਅਸੀਂ ਨਹੀਂ ਤੇ ਉਹਨਾਂ ਕਿਤੇ ਹੀ ਉਹਨਾਂ ਕੋਲ ਜੋ ਕੁਝ।
ਦੇਖੋ ਜੀ, ਮੈਂ ਹਲੇ ਹੁਣੇ ਉੱਥੇ ਫਰਦਰ ਜਿਹੜੇ ਹੈਗੇ ਮੌਕੇ 'ਤੇ ਪਹੁੰਚਿਆ। ਪਹਿਲਾਂ ਮੈਂ ਉਸ ਵਕਤ ਹੈਗਾ ਪਟਿਆਲੇ ਸੀਗਾ। ਮੇਰਾ ਐਸਆਈ ਨਿਸ਼ਾਨ ਸਿੰਘ ਮੌਕੇ 'ਤੇ, ਮੈਂ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਮੈਂ ਮੌਕੇ 'ਤੇ ਐਸਆਈ ਨਿਸ਼ਾਨ ਸਿੰਘ ਨੂੰ ਭੇਜਤਾ ਸੀਗਾ। ਇਹ ਜੋ ਨਾਇਬ ਤਹਿਸੀਲਦਾਰ ਗਏ ਨੇ ਜੀ ਕੋਈ ਗਿਰਦਾਵਰੀ ਕਰਨ, ਸਾਡੇ ਕੋਲੇ ਕੋਈ ਐਂਟੀਮੇਸ਼ਨ ਨਹੀਂ ਕਿਸੇ ਨੇ ਦਿੱਤੀ। ਮਾਲ ਮਹਿਕਮੇ ਵੱਲੋਂ ਸਾਡੇ ਕੋਲ ਕੋਈ ਐਂਟੀਮੇਸ਼ਨ ਨਹੀਂ ਆਈ ਹੈਗੀ, ਠੀਕ ਹੈ। ਸਾਨੂੰ ਤਾਂ ਫਰਦਰ ਇੱਕ ਫੋਨ ਗਿਆ ਵੀ ਇੱਦਾਂ ਕਰਕੇ ਵੀ ਇੱਦਾਂ ਕਰਕੇ ਨਾਇਬ ਤਹਿਸੀਲਦਾਰ ਆਇਆ ਗਿਰਦਾਵਰੀ ਕਰਨ ਅਤੇ ਵੀ ਇੱਥੇ ਝਗੜਾ ਹੋ ਸਕਦਾ, ਵੀ ਪੁਲਿਸ ਪਾਰਟੀ ਭੇਜ ਦਿਓ। ਮੈਂ ਜਸਟ ਨਾਲ ਦੀ ਨਾਲ ਮੈਂ ਐਸਆਈ ਨਿਸ਼ਾਨ ਸਿੰਘ ਨੂੰ ਮੌਕੇ 'ਤੇ ਭੇਜਤਾ। ਦਸ ਪੰਦਰਾਂ ਮਿੰਟਾਂ ਦੇ ਵਿੱਚ ਨਿਸ਼ਾਨ ਸਿੰਘ ਮੌਕੇ 'ਤੇ ਪਹੁੰਚਿਆ। ਉਸ ਤੋਂ ਬਾਅਦ ਉਹ ਜੋ ਫਰਦਰ ਪਤਾ ਲੱਗਿਆ ਵੀ ਆਪ ਦੇ ਵਿੱਚ ਦੋ ਹੀ ਤਰ੍ਹਾਂ ਜਿਹੜੀਆਂ ਹੈਗੀਆਂ ਨੇਗੀਆਂ, ਇੱਕ ਪੰਮਾ ਨਾਂ ਦਾ ਕੋਈ ਬੰਦਾ ਹੈਗਾ ਉਸ ਪਿੰਡ ਦਾ, ਠੀਕ ਆ, ਜਿਹਨੇ ਕੋਈ ਫਾਇਰ ਫੂਰ ਦੇ ਕੋਈ ਉਹ ਕੀਤਾ ਦੱਸਦੇ ਨੇਗੇ। ਉਸ ਸੰਬੰਧੀ ਜਿਹੜਾ ਹੈਗਾ ਅਸੀਂ ਉਹਦਾ ਪਿਸਟਲ ਜਿਹੜਾ ਹੈਗਾ ਜੋ ਇਹਨਾਂ ਨੇ ਪੇਸ਼ ਕੀਤਾ, ਅਸੀਂ ਉਹ ਵੀ ਕਬਜ਼ੇ 'ਚ ਲੈ ਲਿਆ ਤੇ ਬਾਕੀ ਰਹੀ ਆ, ਅਸੀਂ ਤਫਤੀਸ਼ ਕਰ ਰਹੇ ਹਾਂ ਹਾਲੇ ਵੀ ਕਿੱਦਾਂ ਆਇਆ, ਕਿ ਕੀ ਗੱਲ ਹੋਈ ਆ ਸਾਰੀ ਮੌਕੇ ਤੇ, ਵੀ ਉਹ ਬੰਦਾ ਕਿਸ ਵਜ੍ਹਾ ਕਾਰਨ ਇੱਥੇ ਮੌਕੇ ਤੇ ਪਹੁੰਚਿਆ।
ਤੁਸੀਂ ਵੀਡੀਓ ਜਿਹੜੀ ਵੀਡੀਓ
ਹਾਂ, ਬਿਲਕੁਲ, ਜੋ ਵੀ ਹੋ ਰਿਹਾ ਦੇਖੋ ਉਸ ਸੰਬੰਧੀ ਠੀਕ ਹੈ, ਜੋ ਕਿਸੇ ਫਰਦਰ ਸਭ ਨੂੰ ਪ੍ਰਮਾਤਮਾ ਕਨੀ ਫਲਦਾ ਇਹ ਆ ਵੀ ਤੰਦਰੁਸਤ ਨੇ, ਕੋਈ ਕਿਸੇ ਦੇ ਕਿਸੇ ਦੇ ਕੋਈ ਲੱਗਿਆ ਨਹੀਂ ਹੈਗਾ, ਕੋਈ ਕਿਸੇ ਦੇ ਕੋਈ ਉਹ ਨਹੀਂ ਹੋਇਆ ਹੈਗਾ, ਠੀਕ ਹੈ ਨਾ। ਜਿਹੜੀ ਫਾਇਰ ਹੋਣ ਦੀ ਗੱਲ ਆ, ਉਹ ਕੋਈ ਹਾਲੇ ਤੱਕ ਸਾਨੂੰ ਕੋਈ ਖਾਲੀ ਅ, ਜਿਹੜਾ ਖਾ ਕਾਰਤੂਸ ਵਗੈਰਾ ਖਾਲੀ ਨਹੀਂ ਮਿਲਿਆ ਹੈਗਾ ਖੋਲ, ਠੀਕ ਹੈ ਨਾ। ਬਾਕੀ ਜੋ ਇਹਨਾਂ ਨੇ ਆਹੋ ਕੀਤਾ, ਪੇਸ਼ ਕੀਤਾ, ਅਸੀਂ ਉਸ ਸੰਬੰਧੀ ਜੋ ਬਣਦੀ ਕਾਰਵਾਈ ਹੈ ਫਰਦਰ ਕਰ ਰਹੇ ਹਾਂ ਅਸੀਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.